ਮਨਪ੍ਰੀਤ ਸਿੰਘ ਇਆਲੀ ਇੰਨੇ ਵਧੀਆ ਕੰਮ ਕਰਕੇ ਇੱਕ ਬਹੁਤ ਵੱਡੀ ਗੁਸਤਾਖੀ ਇਹ ਕਰ ਰਿਹਾ ਹੈ, ਜਿਹੜੀ ਕਿ ਗਿਆਰਾਂ ਤਰੀਕ ਨੂੰ ਜਿਹੜਾ ਉਹਨੇ ਸਟੇਟਮੈਂਟ ਦਿੱਤੀ ਹੈ, ਉਹ ਸਟੇਟਮੈਂਟ ਦੇ ਕੇ ਮਨਪ੍ਰੀਤ ਇਆਲੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਦੀ ਵੀ ਤੋਹੀਨ ਕਰ ਰਿਹਾ। ਪਰ ਰਾਜਨੀਤੀ ਜਿਹੜਾ ਲੁੱਚਪਣਾ ਚੱਲਦਾ ਹੈ, ਉਹ ਸੁਰਜੀਤ ਸਿੰਘ ਰੱਖੜੇ ਕੋਲੇ ਨਹੀਂ, ਉਹ ਸਿਰਫ ਤੇ ਸਿਰਫ ਸੁਖਬੀਰ ਬਾਦਲ ਕੋਲ ਹੀ ਹੈ। ਇਹਨੇ ਉਸੇ ਦਾ ਕੋਰਸ ਕੀਤਾ। ਫਿਰ ਇਹਨਾਂ ਨੇ ਇੱਕ ਹੋਰ ਸੁਰਲੀ ਛੱਡਤੀ ਵੀ ਪੰਜ ਮੈਂਬਰੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣਾ ਰਹੀ, ਇਹਨਾਂ 'ਚ ਦੂਰੀਆਂ ਹੋ ਗਈਆਂ ਨੇ, ਇਹਨਾਂ 'ਚ ਫਰਕ ਪੈ ਗਿਆ ਹੈ। ਤੇ ਬੀਬਾ ਸਤਵੰਤ ਕੌਰ, ਇਹਨਾਂ ਦੋਨਾਂ ਤੋਂ ਜ਼ਿਆਦਾ ਖਤਰਾ ਹੈ, ਜਦੋਂ ਕਿ ਮਨਪ੍ਰੀਤ ਇਆਲੀ ਜਾਂ ਦੂਸਰਿਆਂ ਤੋਂ ਇਹਨਾਂ ਨੂੰ ਘੱਟ ਖਤਰਾ ਹੈ। ਕਿ ਜੇ ਬਾਦਲਾਂ ਦੇ ਕੋਈ ਮੂੰਹ ਮੋੜ ਸਕਦਾ ਹੈ ਤਾਂ ਉਹ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਹੀ ਹੈ। ਸੁਖਬੀਰ ਬਾਦਲ ਜਾਖੜ ਰਾਹੀਂ ਜਾਂ ਕਿੰਨਾ ਕਿੰਨਾ ਲੋਕਾਂ ਰਾਹੀਂ ਬੀਜੇਪੀ ਦੇ ਤਰਲੇ ਕੱਢ ਰਿਹਾ ਹੈ ਤੇ ਦੋਸ਼ ਇਹ ਲਾਉਂਦਾ ਸੀਗਾ ਬੀਜੇਪੀ ਨੇ ਜੀ ਸਾਡੇ ਤਖਤਾਂ ਤੇ ਕਬਜ਼ਾ ਕਰ ਲਿਆ, ਤਖਤਾਂ ਤੇ ਕਬਜ਼ਾ ਹੁਣ ਵੀ ਉਹਨਾਂ ਦਾ ਹੀ ਹੈ। ਤੁਹਾਡੀ ਹੋਂਦ ਮਿੱਟੀ 'ਚ ਮਿਲਦੀ ਜਾਊਗੀ ਹੁਣ, ਉਹ ਭਗੌੜੇ ਦਲ ਵਾਲਿਓ, ਤੁਹਾਡੀ ਹੋਂਦ ਬਿਲਕੁਲ ਖਤਮ ਹੋ ਜਾਣੀ ਹੈ। ਗਿਆਰਾਂ ਅਗਸਤ ਆ ਰਹੀ ਹੈ। ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਤੇ ਹੀ ਹੋਂਦ 'ਚ ਆਈ ਪੰਜ ਮੈਂਬਰੀ ਕਮੇਟੀ ਨੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਛੇ ਮਹੀਨਿਆਂ ਦੇ ਅੰਦਰ ਅੰਦਰ ਨਵੀਂ ਭਰਤੀ ਕਰਨੀ ਸੀ ਤੇ ਉਸਨੇ ਇਹ ਭਰਤੀ ਪਾਰਦਰਸ਼ੀ ਢੰਗ ਨਾਲ ਕਰਨੀ ਸੀ, ਜਿਸ ਨੂੰ ਸਮੁੱਚੇ ਸਿੱਖ ਸੰਸਾਰ ਨੇ ਭਰਪੂਰ ਹੁੰਗਾਰਾ ਵੀ ਦਿੱਤਾ ਤੇ ਪੰਜ ਮੈਂਬਰੀ ਕਮੇਟੀ ਬਿਨਾਂ ਕਿਸੇ ਰੋਕ ਟੋਕ ਦੇ ਆਪਣੀ ਮੰਜ਼ਿਲ ਵੱਧਦੀ ਹੀ ਗਈ ਤੇ ਅੱਜ ਉਹ ਇਸ ਪੋਜੀਸ਼ਨ ਵਿੱਚ ਹੈ ਕਿ ਉਸਨੇ ਗਿਆਰਾਂ ਅਗਸਤ ਨੂੰ ਨਵੇਂ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲਈ ਇਜਲਾਸ ਵੀ ਸੱਦ ਲਿਆ ਹੈ ਤੇ ਇਜਲਾਸ ਵੀ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੀ ਸੱਦ ਲਿਆ ਹੈ, ਜਿੱਥੋਂ ਕਿ ਹਮੇਸ਼ਾ ਅਕਾਲੀ ਦਲ ਦੀ ਚੋਣ ਹੁੰਦੀ ਆਈ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਦੀ ਰੋਸ਼ਨੀ ਵਿੱਚ ਹੀ ਪੰਜ ਮੈਂਬਰੀ ਕਮੇਟੀ ਨੇ ਇਹ ਐਲਾਨ ਵੀ ਕਰ ਦਿੱਤਾ ਹੈ ਕਿ ਸਾਰੀਆਂ ਪੰਥਕ ਧਿਰਾਂ ਤੇ ਵੱਖ-ਵੱਖ ਅਕਾਲੀ ਦਲ ਆਪਣੇ ਚੁੱਲ੍ਹੇ ਸਮੇਟ ਕੇ ਸ਼੍ਰੀ ਅਕਾਲ ਤਖ਼ਤ ਦੇ ਝੰਡੇ ਹੇਠ ਇਕੱਠੇ ਹੋ ਜਾਣ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕੀਤੀ ਜਾ ਸਕੇ। ਇਹ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੀ ਆਦੇਸ਼ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਕਾਲ ਤਖਤ ਦੇ ਭਗੌੜਿਆਂ ਨੇ ਪੰਜ ਮੈਂਬਰੀ ਕਮੇਟੀ ਦੇ ਰਾਹ ਵਿੱਚ ਰੋੜੇ ਅਟਕਾਉਣ ਲਈ ਅਨੇਕਾਂ ਯਤਨ ਕੀਤੇ, ਇੱਥੋਂ ਤੱਕ ਕਿ ਤਿੰਨਾਂ ਤਖਤਾਂ ਦੇ ਜਥੇਦਾਰ ਬਦਲ ਕੇ ਵੀ ਜ਼ੋਰ ਲਾ ਲਿਆ, ਪਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਸ਼ੀਰਵਾਦ ਨਾਲ ਆਪਣੀ ਮੰਜ਼ਿਲ ਵੱਲ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ ਤੇ ਭਗੌੜੇ ਦੇਖਦੇ ਹੀ ਰਹਿ ਗਏ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਗੌੜਾ ਦਲ ਨੇ ਆਪਣੀ ਹਾਰ ਮੰਨ ਲਈ? ਨਹੀਂ, ਬਿਲਕੁਲ ਨਹੀਂ, ਬਲਕਿ ਉਹਨਾਂ ਨੇ ਕਮੀਣੇਪਣ ਦੇ ਮਾਹਰ ਇੱਕ ਟੋਲੇ ਨੂੰ ਸੋਸ਼ਲ ਮੀਡੀਆ ਦੇ ਆਲੇ ਦੁਆਲੇ ਘੁੰਮਣ ਲਾ ਦਿੱਤਾ ਹੈ ਤਾਂ ਕਿ ਉਹ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਪੰਜ ਮੈਂਬਰੀ ਕਮੇਟੀ ਵਿਚਕਾਰ ਗਲਤ ਫਹਿਮੀਆਂ ਦਾ ਇੱਕ ਚੱਕਰਵਿਊ ਵਾਹ ਦਿੱਤਾ ਜਾਵੇ, ਜਿਹਦੇ ਵਿੱਚ ਪੰਜ ਮੈਂਬਰੀ ਕਮੇਟੀ ਤੇ ਗਿਆਨੀ ਹਰਪ੍ਰੀਤ ਸਿੰਘ ਦੋਹੇ ਉਲਝ ਕੇ ਰਹਿ ਜਾਣ ਤੇ ਇਹਨਾਂ ਵਿੱਚ ਦੂਰੀਆਂ ਪੈ ਜਾਣ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਚੱਕਰਵਿਊ ਕਈ ਦਿਨ ਮੀਡੀਆ ਤੇ ਚੱਲਦਾ ਵੀ ਰਿਹਾ, ਇਸ ਵਿਸ਼ੇ ਤੇ ਗੱਲਾਂ ਵੀ ਹੁੰਦੀਆਂ ਰਹੀਆਂ, ਅੰਦਾਜ਼ੇ ਤੇ ਟੇਵੇ ਵੀ ਲੱਗਦੇ ਰਹੇ। ਕੀ ਹੈ ਉਹ ਚੱਕਰਵਿਊ? ਉਹ ਚੱਕਰ ਇਹ ਸੀ ਕਿ ਪੰਜ ਮੈਂਬਰੀ ਕਮੇਟੀ ਦੇ ਪੰਜੇ ਦੇ ਪੰਜੇ ਮੈਂਬਰ ਮੁਖੀ ਬਣਨ ਦੀ ਦੌੜ 'ਚ ਨਹੀਂ ਲੱਗੇ, ਬਲਕਿ ਬਗੈਰ ਕਿਸੇ ਨੂੰ ਸੀਨੀਅਰ ਤੇ ਜੂਨੀਅਰ ਸਮਝੇ ਬਿਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਨਵੇਂ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਲੱਗੇ ਰਹੇ, ਅੱਗੇ ਹੀ ਅੱਗੇ ਵਧਦੇ ਗਏ ਤੇ ਵੱਡੇ ਵੱਡੇ ਇਕੱਠ ਵੀ ਹੋਏ, ਜਿਨ੍ਹਾਂ ਨੂੰ ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਜੀ ਸੰਬੋਧਨ ਕਰਦੇ ਰਹੇ ਤੇ ਭਗੌੜੇ ਦਲ ਤੇ ਐਸੇ ਵਾਰ ਤੇ ਵਾਰ ਕਰਦੇ ਰਹੇ ਕਿ ਭਗੌੜੇ ਦਲ ਨੂੰ ਜੇਠ ਹਾੜ ਦੇ ਮਹੀਨਿਆਂ 'ਚ ਵੀ ਕਾਂਬਾ ਛੇੜਦੇ ਰਹੇ। ਜਿਸ ਦੀ ਜ਼ਮੀਰ ਜਾਗਦੀ, ਉਹ ਭਗੌੜਾ ਦਲ ਤੋਂ ਪਾਸਾ ਵੱਟ ਕੇ ਪੰਜ ਮੈਂਬਰੀ ਕਮੇਟੀ ਦੀ ਸ਼ਰਨ 'ਚ ਆ ਜਾਂਦਾ। ਇਹੀ ਕਾਰਨ ਸੀ ਕਿ ਇਹ ਟੋਲਾ ਗਿਆਨੀ ਹਰਪ੍ਰੀਤ ਸਿੰਘ ਤੇ ਪੰਜ ਮੈਂਬਰੀ ਕਮੇਟੀ 'ਚ ਫਰਕ ਪਾਉਣਾ ਚਾਹੁੰਦਾ ਸੀ, ਪਰ ਅਖੀਰ ਤੱਕ ਨਹੀਂ ਪਿਆ। ਵੱਡੇ ਵੱਡੇ ਇਕੱਠਾਂ ਨੂੰ ਸੰਬੋਧਨ ਕਰਦੇ ਰਹੇ। ਇਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਤੋਂ ਹੀ ਨਹੀਂ, ਬਲਕਿ ਇੱਕ ਹੋਰ ਸ਼ਖਸੀਅਤ ਤੋਂ ਵੀ ਬਹੁਤ ਵੱਡਾ ਖਤਰਾ ਖੜਾ ਹੋ ਗਿਆ।
ਉਹ ਸ਼ਖਸੀਅਤ ਹੈ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਬੀਬਾ ਸਤਵੰਤ ਕੌਰ ਜੀ, ਸੁਪੁੱਤਰੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜੋ ਕਿ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਜਜ਼ਬਾਤੀ ਭਾਸ਼ਣ ਜੋ ਵੀ ਸੁਣ ਲੈਂਦਾ ਸੀ, ਉਹ ਕੀਲਿਆ ਜਾਂਦਾ ਸੀ ਤੇ ਉਹ ਭਗੌੜਾ ਦਲ ਤੋਂ ਮੁੱਖ ਮੋੜ ਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਸ਼ਾਮਲ ਹੋ ਜਾਂਦਾ ਸੀ। ਇੱਕ ਹੋਰ ਭਗੌੜਾ ਦਲ ਦਾ ਸਾਈਬਰ ਸੈੱਲ, ਜਿਹੜਾ ਸਾਰਾ ਦਿਨ ਇਹ ਡੌਂਡੀ ਪਿੱਟਣੋਂ ਨਹੀਂ ਸੀ ਹਟਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਚਲਾ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਕਰੋੜਾਂ ਰੁਪਏ ਖਰਚ ਆਉਂਦੇ ਨੇ, ਹੋਰ ਕੋਈ ਖਰਚ ਨਹੀਂ ਕਰ ਸਕਦਾ। ਜੇ ਇਹਨਾਂ ਦੇ ਚਮਚਿਆਂ ਨੂੰ ਕੋਈ ਸਵਾਲ ਕਰ ਦਿੰਦਾ ਕਿ ਸੁਖਬੀਰ ਬਾਦਲ ਕਿਆਂ ਨਾਲੋਂ ਤਾਂ ਰੱਖੜੇ ਭਰਾਵਾਂ ਕੋਲੇ ਪੈਸੇ ਜ਼ਿਆਦਾ ਨੇ, ਫਿਰ ਅੱਗੋਂ ਪਤਾ ਇਹਨਾਂ ਦੇ ਚਮਚੇ ਕੀ ਕਹਿੰਦੇ? ਉਹ ਕਹਿੰਦੇ ਹੋਣਗੇ ਪੈਸੇ, ਪਰ ਰਾਜਨੀਤੀ ਜਿਹੜਾ ਲੁੱਚਪਣਾ ਚੱਲਦਾ ਉਹ ਸੁਰਜੀਤ ਸਿੰਘ ਰੱਖੜੇ ਕੋਲੇ ਨਹੀਂ, ਉਹ ਸਿਰਫ ਤੇ ਸਿਰਫ ਸੁਖਬੀਰ ਬਾਦਲ ਕੋਲ ਹੀ ਹੈ। ਇਹਨੇ ਉਸੇ ਦਾ ਕੋਰਸ ਕੀਤਾ ਹੈ। ਇੱਕ ਹੋਰ ਛੁਰਲੀ ਇਹ ਛੱਡੀ, ਕਿਉਂਕਿ ਇਹਨਾਂ ਨੂੰ ਇਹ ਪਤਾ ਲੱਗਿਆ ਸੀ ਕਿ ਪੰਜ ਮੈਂਬਰੀ ਕਮੇਟੀ ਤੇ ਸੁਧਾਰ ਲਹਿਰ ਬਾਰੇ ਸੁਧਾਰ ਲਹਿਰ ਵਾਲੇ ਸਾਰੇ ਹੀ ਨਵੇਂ ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਉਣਾ ਚਾਹੁੰਦੇ ਨੇ। ਫਿਰ ਇਹਨਾਂ ਨੇ ਇੱਕ ਹੋਰ ਛੁਰਲੀ ਛੱਡਤੀ ਵੀ ਪੰਜ ਮੈਂਬਰੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣਾ ਰਹੀ, ਇਹਨਾਂ 'ਚ ਦੂਰੀਆਂ ਹੋ ਗਈਆਂ ਨੇ, ਇਹਨਾਂ 'ਚ ਫਰਕ ਪੈ ਗਿਆ। ਫਿਰ ਇਹ ਗੱਲ ਚੱਲੀ ਕਿ ਇਹਨਾਂ 'ਚ ਫੁੱਟ ਕਿਵੇਂ ਪਵੇ। ਗੱਲ ਇਹ ਚੱਲੀ ਕਿ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਪਹਿਲੀ ਪਸੰਦ ਬੀਬਾ ਸਤਵੰਤ ਕੌਰ ਜੀ ਨੇ। ਕਿਉਂ ਚੱਲੀ, ਕਿਹਨੇ ਚਲਾਈ? ਉਹ ਸੈੱਲ ਨੇ ਜਿਹੜਾ ਮੀਡੀਆ ਦੇ ਆਲੇ ਦੁਆਲੇ ਚੱਕਰ ਕੱਢਦਾ ਸੀ ਤੇ ਸੋਸ਼ਲ ਮੀਡੀਆ ਤੇ ਇੱਕ ਬਹਿਸ ਹੋਣ ਲੱਗੀ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦਾ ਪ੍ਰਧਾਨ ਬਣ ਗਿਆ ਫਿਰ ਕੀ ਹੋਊਗਾ, ਉਹਨੂੰ ਨਾ ਬਣਨ ਦਿੱਤਾ ਜਾਵੇ, ਬੀਬਾ ਸਤਵੰਤ ਕੌਰ ਦਾ ਨਾਂ ਅੱਗੇ ਲਿਆਓ ਤਾਂ ਕਿ ਇਹਨਾਂ ਦੋਨਾਂ 'ਚ ਕਿਤੇ ਇਹਨਾਂ ਮਨੋ ਮਨੀ ਖੁੰਦਕ ਪੈਦਾ ਹੋ ਜੇ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਦੋ ਦਸੰਬਰ ਨੂੰ ਜੋ ਫੈਸਲੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਉਣੇ ਸਨ, ਜੋ ਸੱਤ ਮੈਂਬਰੀ ਕਮੇਟੀ ਬਣੀ ਸੀ, ਬੀਬਾ ਸਤਵੰਤ ਕੌਰ ਦਾ ਨਾਂ ਗਿਆਨੀ ਹਰਪ੍ਰੀਤ ਸਿੰਘ ਨੇ ਹੀ ਸੁਝਾਇਆ ਸੀ, ਨਾ ਕਿ ਕਿਸੇ ਹੋਰ ਨੇ। ਫਿਰ ਗਿਆਨੀ ਹਰਪ੍ਰੀਤ ਸਿੰਘ ਤੇ ਬੀਬਾ ਸਤਵੰਤ ਕੌਰ ਵਿੱਚ ਇਹ ਕਿਵੇਂ ਟਕਰਾਅ ਪੈਦਾ ਕਰ ਸਕਦੇ ਨੇ, ਜਦੋਂ ਅਜੇ ਤੱਕ ਕਿਸੇ ਨੇ ਇੱਛਾ ਹੀ ਨਹੀਂ ਜ਼ਾਹਰ ਕੀਤੀ, ਨਾ ਬੀਬਾ ਸਤਵੰਤ ਕੌਰ ਨੇ ਤੇ ਨਾ ਗਿਆਨੀ ਹਰਪ੍ਰੀਤ ਸਿੰਘ ਨੇ ਕਦੇ ਕਿਹਾ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ ਹਾਂ। ਇਹ ਦੋਨੇ ਪਾਰਸ਼ੇ ਜ਼ਰੂਰ ਲਾਉਂਦੇ ਰਹੇ ਨੇ ਤੇ ਬਖੀਏ ਉਧੇੜਦੇ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਬੀਬਾ ਸਤਵੰਤ ਕੌਰ। ਇਹਨਾਂ ਦੋਨਾਂ ਤੋਂ ਜ਼ਿਆਦਾ ਖਤਰਾ ਹੈ, ਜਦੋਂ ਕਿ ਮਨਪ੍ਰੀਤ ਇਆਲੀ ਜਾਂ ਦੂਸਰਿਆਂ ਤੋਂ ਇਹਨਾਂ ਨੂੰ ਘੱਟ ਖਤਰਾ ਹੈ। ਹੁਣ ਇਹਨਾਂ ਦਾ ਇਹ ਚੱਕਰ ਚੱਲਿਆ ਤਾਂ ਹੈ ਨਹੀਂ, ਪਰ ਅਜੇ ਵੀ ਟਰਾਈ ਤੇ ਨੇ। ਹੁਣ ਬਾਕੀ ਦੇ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਚਾਰ ਮੈਂਬਰ ਨੇ, ਸਰਦਾਰ ਮਨਪ੍ਰੀਤ ਸਿੰਘ ਇਆਲੀ, ਤਿੰਨ ਵਾਰ ਦੇ ਵਿਧਾਇਕ, ਸਟੈਂਡ ਵਾਲੇ ਬੰਦੇ, ਸਹੀ ਸਟੈਂਡ ਤੇ ਰਹਿਣ ਵਾਲੇ ਬੰਦੇ। ਉਹਨਾਂ ਨੇ ਉਸ ਮੌਕੇ ਵੀ ਸਖਤ ਸਟੈਂਡ ਲਿਆ ਜਦੋਂ ਕਿ ਬਾਦਲ ਕੇ ਬੀਜੇਪੀ ਦੀ ਝੋਲੀ 'ਚ ਪਏ, ਕਾਲੇ ਤਿੰਨ ਕਾਨੂੰਨਾਂ ਦੇ ਹੱਕ 'ਚ ਵੋਟਾਂ ਪਾਈਆਂ, ਇਹਨੇ ਵਿਰੋਧ ਕੀਤਾ। ਜਦੋਂ ਰਾਸ਼ਟਰ ਬੀਜੇਪੀ ਦੇ ਰਾਸ਼ਟਰਪਤੀ ਦੀ ਵੋਟ ਪਵਾਈ, ਮਨਪ੍ਰੀਤ ਇਆਲੀ ਨੇ ਵਿਰੋਧ ਕੀਤਾ। ਸਪੀਕਰ ਵੇਲੇ, ਡਿਪਟੀ ਸਪੀਕਰ ਵੇਲੇ ਅਕਾਲੀਆਂ ਨੇ, ਬਾਦਲਾਂ ਨੇ ਉਹਨਾਂ ਨੂੰ ਵੋਟ ਪਾਈ, ਮਨਪ੍ਰੀਤ ਇਆਲੀ ਨੇ ਵਿਰੋਧ ਕੀਤਾ। ਇੱਥੋਂ ਤੱਕ ਸਟੈਂਡ ਲਿਆ। ਦੂਜੇ ਮੈਂਬਰ ਨੇ ਕਾਬਲ ਮੈਂਬਰ ਇਕਬਾਲ ਸਿੰਘ ਜੀ ਝੁੰਦਾ। ਜਦੋਂ ਅਕਾਲੀ ਦਲ ਖਾਲੀ ਦਲ ਹੋਣ ਲੱਗਿਆ, ਜ਼ਮਾਨਤਾਂ ਜ਼ਬਤ ਹੋਣ ਲੱਗੀਆਂ, ਫਿਰ ਇਹਨਾਂ ਨੇ ਇੱਕ ਕਮੇਟੀ ਬਣਾਈ, ਝੁੰਦਾ ਕਮੇਟੀ, ਜਿਹਨੇ ਰਿਪੋਰਟ ਦਿੱਤੀ ਕਿ ਅਕਾਲੀ ਦਲ ਤਾਂ ਕਾਮਯਾਬ ਹੋਊਗਾ ਜੇ ਸੁਖਬੀਰ ਬਾਦਲ ਅਸਤੀਫਾ ਦੇਵੇ। ਉਹ ਇਹਨਾਂ ਨੇ ਰਿਪੋਰਟ ਹੀ ਨਹੀਂ ਲਾਗੂ ਹੋਣ ਦਿੱਤੀ, ਉਹ ਵੀ ਸਟੈਂਡ ਵਾਲੇ ਬੰਦੇ ਨੇ। ਗੁਰਪ੍ਰਤਾਪ ਸਿੰਘ ਬਟਾ ਬਡਾ, ਖਾਨਦਾਨੀ ਟਕਸਾਲੀ ਅਕਾਲੀ, ਜਥੇਦਾਰ ਕੁਲਦੀਪ ਸਿੰਘ ਵਡਾਲਾ ਦੇ ਸੁਪੁੱਤਰ, ਜਿਹੜੇ ਬਹੁਤ ਅਕਾਲੀ ਦਲ ਦੇ ਸੀਨੀਅਰ ਲੀਡਰ ਰਹੇ ਨੇ, ਬੜੇ ਇਮਾਨਦਾਰ ਰਹੇ ਨੇ। ਚੌਥੇ ਮੈਂਬਰ ਨੇ ਸੰਤਾ ਸਿੰਘ ਜੀ ਉਮੈਦਪੁਰੀ, ਜਿਨ੍ਹਾਂ ਦੀ ਛਵੀ ਬੜੀ ਇਮਾਨਦਾਰ ਗੁਰਸਿੱਖ ਬੰਦੇ ਨੇ। ਇਹ ਪੰਜਾਂ ਮੈਂਬਰਾਂ 'ਚ ਕੋਈ ਫਰਕ ਹੈ ਹੀ ਨਹੀਂ, ਭਗੌੜਾ ਦਲ ਵਾਲੇ ਪਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਇਹ ਸੋਚ ਰਹੇ ਨੇ ਵੀ ਜੇ ਕਿਤੇ ਸਾਡੀ ਚਾਲ ਨਾ ਚੱਲੀ ਤੇ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦਾ ਪ੍ਰਧਾਨ ਬਣ ਗਿਆ, ਜਦੋਂ ਕਿ ਗਿਆਨੀ ਹਰਪ੍ਰੀਤ ਸਿੰਘ ਅਜੇ ਕੋਈ ਦਿਲਚਸਪੀ ਨਹੀਂ ਦਿਖਾ ਰਹੇ। ਹਾਂ, ਇਹਨਾਂ ਦੇ ਬਾਰ ਤੇ ਬਾਰ ਜ਼ਰੂਰ ਕਰਦੇ ਰਹੇ ਨੇ, ਉਹਨਾਂ ਨੇ ਕੋਈ ਦਿਲਚਸਪੀ ਨਹੀਂ ਦਿਖਾਈ। ਇਹ ਸੋਚਦੇ ਵੀ ਜੇ ਭਲਾ ਕਿਉਂਕਿ ਸੋਸ਼ਲ ਮੀਡੀਆ ਤੇ ਜ਼ੋਰ ਚੱਲ ਰਿਹਾ ਹੈ, ਇਸ ਗੱਲ ਤੇ ਜ਼ੋਰ ਚੱਲ ਰਿਹਾ ਹੈ ਕਿ ਜੇ ਬਾਦਲਾਂ ਦੇ ਕੋਈ ਮੂੰਹ ਮੋੜ ਸਕਦਾ ਹੈ, ਉਹਨਾਂ ਨੂੰ ਮੈਦਾਨਾਂ ਚੋਂ ਭਜਾ ਸਕਦਾ, ਬਾਣੀ ਪਾ ਸਕਦਾ, ਤਾਂ ਉਹ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਹੀ ਹੈ। ਹੋਰ ਕੋਈ ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਵਿੱਦਿਅਕ ਪੱਖੋਂ ਤੇ ਉਹਦਾ ਅੰਤਰਰਾਸ਼ਟਰੀ ਪੱਧਰ ਤੇ ਸਤਿਕਾਰ ਵੀ ਹੈ। ਜੇ ਉਹ ਪ੍ਰਧਾਨ ਬਣ ਗਿਆ ਫੇਰ ਤੇ ਫੇਰ ਭਲਾ ਜੇ ਬੀਬਾ ਸਤਵੰਤ ਕੌਰ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਤਾ, ਜਦੋਂ ਚੋਣਾਂ ਹੋਣਗੀਆਂ ਕੁਦਰਤੀ ਬਣਨੇ ਹੀ ਬਣਨਾ ਇਹਨਾਂ ਨੇ, ਫੇਰ ਉਹ ਤਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਐਜੂਕੇਸ਼ਨ ਡਾਇਰੈਕਟਰ ਵੀ ਹੈ, ਉਹ ਉਹਨੂੰ ਸਾਰੀ ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਘਪਲੇ ਹੁੰਦੇ ਨੇ ਸਾਰਿਆਂ ਦਾ ਭੇਤ ਹੈ। ਜੇ ਉਹ ਪ੍ਰਧਾਨ ਬਣ ਗਈ, ਉਹ ਤਾਂ ਪਾ ਦੂ ਸਾਡਾ ਖੌਰੂ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਹੁਤੇ ਉਹਨੂੰ ਹਮਾਇਤ ਦੇਣਗੇ, ਉਹਦਾ ਸਤਿਕਾਰ ਬਹੁਤ ਵੱਡਾ ਹੈ। ਇਹ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਫਿਰ ਫਿਰ ਇਹਨੂੰ ਐ ਵੀ ਹੈ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਹੈ, ਉਹ ਸੁਖਬੀਰ ਬਾਦਲ ਕਿਉਂ ਕਿਉਂ ਮੁੰਗੇਰੀ ਲਾਲ ਦੇ ਸੁਪਨੇ ਲੈਂਦੇ ਹੋ? ਕਿਸੇ ਇੱਕ ਪਾਰਟੀ ਦੀ ਸਰਕਾਰ ਬਣਨੀ ਨਹੀਂ। ਜਿਹੜਾ ਤੁਸੀਂ ਕਹਿੰਦੇ ਅਸੀਂ ਅਸੂਲਾਂ ਤੋਂ ਅੱਡ ਹੋਏ ਹਾਂ, ਅਸੀਂ ਅਸੂਲ ਅਪਣਾ ਰਹੇ ਹਾਂ, ਤੇ ਉਹ ਤੁਹਾਡੇ ਅਸੂਲ ਨਾ ਹੁਣ ਪਤਾ ਨਹੀਂ ਕਿਹੜੀ ਖੁੱਡ 'ਚ ਵੜਦੇ ਜਾ ਰਹੇ ਨੇ। ਤੁਸੀਂ ਬੀਜੇਪੀ ਦੀਆਂ ਮਿੰਨਤਾਂ ਕਰ ਰਹੇ ਹੋ, ਤੁਸੀਂ ਤਾਂ ਆਮ ਆਦਮੀ ਪਾਰਟੀ ਵਾਲਿਆਂ ਨਾਲ ਵੀ ਰਲ ਰਹੇ ਹੋ। ਆਹ ਬਲਰਾਮ ਜਾਖੜ ਇਹ ਤੁਹਾਡੀ ਸਪੋਰਟ ਤੇ ਕਿਵੇਂ ਆ ਗਿਆ? ਬਾਰ-ਬਾਰ ਇਹਨੂੰ ਅਕਾਲੀ ਦਲ ਦਾ ਹੇਜ ਕਿਉਂ ਜਾਗ ਰਿਹਾ ਬਲਰਾਮ ਜਾਖੜ, ਜਦੋਂ ਕਿ ਬੀਜੇਪੀ ਦਾ, ਜਦੋਂ ਕਿ ਕਾਂਗਰਸ ਚੋਂ ਗਿਆ ਹੋਇਆ, ਕਾਂਗਰਸ ਦਾ ਪ੍ਰਧਾਨ ਸੀ, ਫਿਰ ਬੀਜੇਪੀ ਚ ਵਗ ਗਿਆ, ਫਿਰ ਬੀਜੇਪੀ ਵਾਲਿਆਂ ਦਾ ਪ੍ਰਧਾਨ ਬਣ ਗਿਆ। ਹੁਣ ਇਹ ਅਕਾਲੀ ਦਲ ਨੂੰ ਕਿਉਂ ਕਿਉਂ ਸੁਰਜੀਤ ਕਰਨਾ ਚਾਹੁੰਦਾ ਹੈ? ਕਿਉਂ ਸੁਖਬੀਰ ਬਾਦਲ ਦੇ ਅਕਾਲੀ ਦਲ ਤੋਂ ਪੰਜ ਮੈਂਬਰੀ ਕਮੇਟੀ ਵਾਲੇ ਨੂੰ, ਕਿਉਂਕਿ ਇਹਨਾਂ ਦੀ ਪੁਰਾਣੀ ਦੋਸਤੀ ਚੱਲ ਰਹੀ ਹੈ, ਇਹਨੂੰ ਕੀ ਦਰਦ ਹੈ ਜਦੋਂ ਕਿ ਕੋਈ ਬੀਜੇਪੀ ਦਾ ਬੰਦਾ ਕੋਈ ਨਹੀਂ ਬੋਲ ਰਿਹਾ। ਸੁਖਬੀਰ ਬਾਦਲ ਜਾਖੜ ਰਾਹੀਂ ਜਾਂ ਕਿੰਨਾ ਕਿੰਨਾ ਲੋਕਾਂ ਰਾਹੀਂ ਬੀਜੇਪੀ ਦੇ ਤਰਲੇ ਕੱਢ ਰਿਹਾ ਹੈ ਤੇ ਦੋਸ਼ ਇਹ ਲਾਉਂਦਾ ਸੀਗਾ ਬੀਜੇਪੀ ਨੇ ਜੀ ਸਾਡੇ ਤਖਤਾਂ ਤੇ ਕਬਜ਼ਾ ਕਰ ਲਿਆ। ਤਖਤਾਂ ਤੇ ਕਬਜ਼ਾ ਹੁਣ ਵੀ ਉਹਨਾਂ ਦਾ ਹੀ ਹੈ, ਹਜ਼ੂਰ ਸਾਹਿਬ ਵੀ ਉਹਨਾਂ ਦਾ ਕਬਜ਼ਾ ਹੈ, ਪਟਨਾ ਸਾਹਿਬ ਵੀ ਉਹਨਾਂ ਦਾ ਕਬਜ਼ਾ ਹੈ। ਮਿੰਨਤਾਂ ਕਰ ਰਹੇ ਹੋ ਤੁਸੀਂ, ਤੁਹਾਡਾ ਜਲੂਸ ਲੋਕ ਕੱਢਣਗੇ। ਆ ਹੁਣ ਤਰਨ ਤਾਰਨ ਦੀ ਜਿਮਨੀ ਚੋਣ ਆਉਣੀ ਹੈ, ਉੱਥੇ ਪੰਜ ਮੈਂਬਰੀ ਕਮੇਟੀ ਵਾਲਿਆਂ ਦਾ ਵੀ ਉਮੀਦਵਾਰ ਹੋਊਗਾ ਸੁਖਬੀਰ ਬਾਦਲ, ਤੁਹਾਡਾ ਵੀ ਹੋਊਗਾ, ਬੀਜੇਪੀ ਵਾਲਿਆਂ ਦਾ ਵੀ ਹੋਊਗਾ। ਬੀਜੇਪੀ ਵਾਲਿਆਂ ਦਾ ਉਮੀਦਵਾਰ ਤੁਹਾਡੇ ਨਾਲੋਂ ਵੱਧ ਵੋਟਾਂ ਲੈ ਕੇ ਜਾਊ, ਤੁਹਾਡੀ ਜ਼ੁਬਾਨ ਤੇ ਜ਼ਬਤ ਹੋਊਗੀ, ਨਾਲੇ ਉਹ ਪੰਥਕ ਹਲਕਾ ਹੈ, ਲੋਕ ਤੁਹਾਨੂੰ ਪੰਥਕ ਮੰਨਦੇ ਹੀ ਨਹੀਂ। ਉੱਥੇ ਲੱਗੂ ਪਤਾ ਕੌਣ ਕਿੰਨੇ ਪਾਣੀ 'ਚ ਹੈ। ਹਾਂ, ਹੁਣ ਫਿਕਰ ਤੁਹਾਨੂੰ ਇਹ ਪੈ ਗਿਆ ਕਿ ਪੰਜ ਮੈਂਬਰੀ ਕਮੇਟੀ ਨੇ ਗਿਆਰਾਂ ਅਗਸਤ ਨੂੰ ਨਵੇਂ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲਈ ਅਜਲਾਸ ਬੁਲਾ ਲਿਆ। ਡੈਲੀਗੇਟ ਤਿਆਰ ਹੋ ਰਹੇ ਨੇ। ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਣਾ ਹੈ। ਹੁਣ ਉਹ ਤੁਸੀਂ ਸਮੁੰਦਰੀ ਹਾਲ ਦਿੰਦੇ ਹੋ ਕਿ ਨਹੀਂ ਦਿੰਦੇ, ਉੱਥੇ ਕੀ ਹੋਣਾ ਹੈ, ਇਹਦੇ ਬਾਰੇ ਤਾਂ ਅਕਾਲ ਪੁਰਖ ਨੂੰ ਹੀ ਪਤਾ ਹੈ। ਤੁਹਾਡੀ ਹੋਂਦ ਮਿੱਟੀ 'ਚ ਮਿਲਦੀ ਜਾਊਗੀ ਹੁਣ। ਉਹ ਭਗੌੜੇ ਦਲ ਵਾਲਿਓ, ਤੁਹਾਡੀ ਹੋਂਦ ਬਿਲਕੁਲ ਖਤਮ ਹੋ ਜਾਣੀ ਹੈ। ਗਿਆਰਾਂ ਅਗਸਤ ਆ ਰਹੀ ਹੈ। ਸੱਦਾ ਦੇਤਾ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ। ਕੌਣ ਪ੍ਰਧਾਨ ਬਣੂਗਾ, ਇਹ ਅਕਾਲ ਪੁਰਖ ਨੂੰ ਪਤਾ ਹੈ। ਪਰ ਪੰਜ ਮੈਂਬਰੀ ਕਮੇਟੀ ਨੇ ਹੁਣ ਤੱਕ ਜੋ ਕੁਝ ਵੀ ਕਾਰਜ ਕੀਤੇ ਨੇ, ਸਾਰੇ ਸ਼ੁਭ ਕਾਰਜ ਕੀਤੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਕੀਤੇ ਨੇ ਤੇ ਹੁਣ ਵੀ ਕਰ ਰਹੇ ਨੇ। ਪਰ ਇੱਕ ਬਹੁਤ ਵੱਡੀ ਗਲਤੀ ਕਰ ਰਿਹਾ ਹੈ ਪੰਜ ਮੈਂਬਰੀ ਕਮੇਟੀ ਦਾ ਸੀਨੀਅਰ ਮੈਂਬਰ ਮਨਪ੍ਰੀਤ ਸਿੰਘ ਇਆਲੀ। ਮਨਪ੍ਰੀਤ ਸਿੰਘ ਇਆਲੀ ਇੰਨੇ ਵਧੀਆ ਕੰਮ ਕਰਕੇ ਇੱਕ ਬਹੁਤ ਵੱਡੀ ਗੁਸਤਾਖੀ ਇਹ ਕਰ ਰਿਹਾ ਹੈ, ਜਿਹੜੀ ਕਿ ਗਿਆਰਾਂ ਤਰੀਕ ਨੂੰ ਜਿਹੜਾ ਉਹਨੇ ਸਟੇਟਮੈਂਟ ਦਿੱਤੀ ਹੈ, ਉਹ ਸਟੇਟਮੈਂਟ ਦੇ ਕੇ ਮਨਪ੍ਰੀਤ ਇਆਲੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਵੀ ਤੋਹੀਨ ਕਰ ਰਿਹਾ ਹੈ। ਕੀ ਗਲਤੀ ਕੀਤੀ ਹੈ? ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਤੋਹੀਨ ਕਰ ਰਿਹਾ ਹੈ ਮਨਪ੍ਰੀਤ ਇਆਲੀ? ਵੀਡੀਓ ਹੋ ਗਈ ਲੰਬੀ, ਅਗਲੇ ਵੀਡੀਓ ਦੱਸਾਂਗੇ ਕਿ ਮਨਪ੍ਰੀਤ ਇਆਲੀ ਕੀ ਬਹੁਤ ਵੱਡੀ ਗਲਤੀ ਕਰ ਰਿਹਾ ਹੈ, ਜਿਹਦਾ ਕੌਮ ਨੂੰ, ਪੰਜ ਮੈਂਬਰੀ ਕਮੇਟੀ ਨੂੰ, ਸੁਧਾਰ ਲਹਿਰ ਨੂੰ ਬਹੁਤ ਵੱਡਾ ਨੁਕਸਾਨ ਹੋਣਾ ਹੈ। ਜੇ ਕਿਤੇ ਭਗੌੜਾ ਦਲ ਵਾਲਾ ਨੇ ਕੋਈ ਚਾਲ ਚਲਤੀ, ਪੰਜ ਮੈਂਬਰੀ ਕਮੇਟੀ ਦੀ ਕਰੀ ਕਰਾਈ ਤੇ ਪਾਣੀ ਫਿਰ ਜੂਗਾ, ਸਿਰਫ ਮਨਪ੍ਰੀਤ ਇਆਲੀ ਦੇ ਇੱਕੋ ਹੀ ਗਲਤੀ ਨਾਲ। ਅਗਲੀ ਵੀਡੀਓ 'ਚ ਦੱਸਾਂਗੇ ਉਹ ਗਲਤੀ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਦੇ ਕੌਮ, ਦਰਦੇ ਕੌਮ, ਦਰਦੇ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦੇ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।